ਐਂ ਤਾੜੀ ਮਾਰਦਾ ਆ ਬਸ ਐਂ ਘਰੇ ਬਹਿ ਕੇ ਐਂ ਨੱਚਣ ਆਈ ਆ, ਨਾਲੇ ਯੋਗਾ ਕਰੋ ਤੋਂ ਐਂ ਮਾਰੋ।
ਇਹ ਪੈਰਾਂ ਤੇ ਕਿਉਂ ਦਿਖਾਈਆਂ ਗਈਆਂ ਨੇ? ਇਹ ਪੈਰਾਂ ਤੇ ਕਿਡਨੀ ਪਈ ਹੈ, ਪੈਰਾਂ ਤੇ ਲੀਵਰ ਪਿਆ ਹੈ, ਪੈਰਾਂ ਤੇ ਅੱਖਾਂ ਪਈਆਂ ਨੇ, ਪੈਰਾਂ ਤੇ ਹੱਥਾਂ ਪੈਰਾਂ ਤੇ ਕਿਉਂ ਲਾਈਆਂ ਹੋਈਆਂ ਨੇ?
ਹੱਥ ਦਾ ਪੈਰ ਦੇ ਨਾਲ ਕਨੈਕਸ਼ਨ ਜੁੜਿਆ ਹੋਇਆ। ਜਦੋਂ ਆਪਸ ਵਿੱਚ ਵੱਜਣਗੇ ਇਹ, ਉਦੋਂ ਇਹਨਾਂ ਨੇ ਐਕਟੀਵੇਟ ਹੋ ਜਾਣਾ, ਫਿਰ ਸਾਰੀ ਰੋਸ਼ਨੀ ਆਉਣੀ ਸ਼ੁਰੂ ਹੋ ਜਾਣੀ ਬਾਡੀ 'ਚ, ਜਿਵੇਂ ਬੰਗਲੇ 'ਚ ਰੋਸ਼ਨੀ ਆਉਂਦੀ ਹੈ। ਸੁੱਚਾਂ ਚਾਲੂ ਕਰਨੀਆਂ ਨੇ। ਜੇ ਤੁਹਾਡੇ ਹੱਥਾਂ ਪੈਰਾਂ ਦੀਆਂ ਸੁੱਚਾਂ ਨਾਰਮਲ ਚੀਜ਼ਾਂ ਨਹੀਂ ਤੁਹਾਡੇ ਕੋਲ ਚਾਲੂ ਹੋ ਰਹੀਆਂ, ਤੁਹਾਡੇ ਹੱਥਾਂ ਦੀਆਂ ਤਲੀਆਂ ਨਹੀਂ ਨਰਮ ਹੈਗੀਆਂ, ਤੁਹਾਡੇ ਪੈਰਾਂ ਦੇ ਤਲੀਆਂ ਨਹੀਂ ਨਰਮ ਕਰ ਸਕਦੇ, ਤੁਸੀਂ ਇਲਾਜ ਹੀ ਨਹੀਂ ਕਰਾ ਸਕਦੇ। ਪੁਆਇੰਟ ਤੁਹਾਡਾ ਇੱਥੋਂ ਖੜਾ ਹੋਵੇ, ਤੁਹਾਡੀ ਦਵਾਈ ਕੀ ਕੰਮ ਕਰੂ ਤੁਹਾਨੂੰ? ਕਰਦੀ ਨਹੀਂ ਦਵਾਈ ਕੰਮ। ਜੇ ਆਪਾਂ ਸੁੱਚ ਔਨ ਕਰਤੀ ਮੇਨ, ਤਾਂ ਸਾਰੇ ਬੰਗਲੇ ਦੇ ਇਕੱਲੇ ਇਕੱਲੇ ਜਗ੍ਹਾ 'ਤੇ ਚਾਨਣਾ ਹੋ ਜਾਣਾ ਜੀ। ਇਸੇ ਤਰ੍ਹਾਂ ਇਹ ਚਾਨਣਾ ਕਰਦੀਆਂ ਨੇ ਬਾਡੀ ਨੂੰ।
ਅੱਛਾ, ਮਤਲਬ ਇਹ ਚਾਰਜਰ ਨੇ।
ਹਾਂਜੀ, ਇਹਨਾਂ ਵਾਸਤੇ ਅਸੀਂ ਸੌਖਾ ਤਰੀਕਾ, ਸਭ ਤੋਂ ਜ਼ਿਆਦਾ ਸੌਖਾ, ਜਿਹੜਾ ਹਰ ਇੱਕ ਬੰਦਾ ਆਪਦੇ ਘਰ 'ਚ ਕਰ ਸਕਦਾ ਬਿਨਾਂ ਕਿਸੇ ਸਾਈਡ ਇਫੈਕਟ ਦੇ, ਬਿਨਾਂ ਕੁਛ ਖਾਧੇ ਪੀਤੇ,
ਠੀਕ ਹੈ, ਉਹ ਕਿਵੇਂ ਜੀ?
ਉਹ ਆਪਣੇ ਕੋਲੇ ਖਾਰਾਂ ਨੇ।
ਮਤਲਬ ਜਿਹੜਾ ਕੰਮ ਅਸੀਂ ਢੋਲਕੀ ਤੋਂ ਲੈਣਾ ਹੈ ਉਹ ਖਾਰਾਂ ਕਰਨਗੀਆਂ।
ਖਾਰਾਂ ਕਰਨਗੀਆਂ ਜੀ।
ਅੱਜ ਨਾਭੇ ਵਾਲੇ vaid ਗੁਰਜੀਤ ਜੀ ਹੋਰਾਂ ਨੇ ਆਪਣੀ ਲੁਧਿਆਣਾ ਕਲੀਨਿਕ ਦਾ ਜਿਹੜਾ ਉਦਘਾਟਨ ਹੈਗਾ ਉਹ ਹਲਕਾ MLA Kulwant Singh Sidhu ji ਦੇ ਕਰਕਮਲਾਂ ਦੇ ਨਾਲ ਕਰਵਾ ਰਹੇ ਨੇ। ਤੁਹਾਨੂੰ ਇੱਕ ਮਜ਼ੂਨ ਖਿਲਾਇਆ, ਕਹਿੰਦੇ ਜੀ ਬੜਾ ਕਰੰਟ ਵਾਲਾ ਮਜ਼ੂਨ ਆ।
ਜਦੋਂ ਡਾਕਟਰ ਸਾਹਿਬ ਨੇ ਨਬਜ਼ ਦੇਖੀ, ਕਿਹਾ ਵੀ ਸਿੱਧੂ ਸਾਹਿਬ ਬਹੁਤ ਥੱਕੇ ਹੋ ਤੇ ਆਹ ਤੁਸੀਂ ਇੱਕ ਸਾਡਾ ਜਿਹੜਾ ਚਵਨਪ੍ਰਾਸ਼, ਇਹ ਸਾਡਾ ਚਵਨਪ੍ਰਾਸ਼ ਖਾਓ ਤਾਂ ਤੁਹਾਨੂੰ ਹੁਣੇ ਹੀ ਪਤਾ ਲੱਗੂ। ਵਾਕਈ ਉਹਦਾ ਇੱਕ ਤਾਂ ਉਹਦੇ ਨਾਲ ਮੂੰਹ ਦਾ ਟੇਸਟ ਬੜਾ ਵਧੀਆ ਬਣ ਗਿਆ ਤੇ ਸਰੀਰ ਦੇ ਵਿੱਚ ਨਵੀਂ ਜਾਨ ਜਿਹੜੀ ਉਹ ਮੈਂ ਮਹਿਸੂਸ ਕਰੀ ਹੈ।
ਅੱਛਾ ਜੀ, ਮਤਲਬ ਥਕਾਵਟ ਘਟਣ ਲੱਗ ਗਈ।
ਥਕਾਵਟ ਘਟ ਗਈ, ਵਧੀਆ ਹੋ ਗਿਆ ਮੈਂ।
ਇਹ ਸਿਰਫ 3 ਚਮਚੇ 3 ਲੀਟਰ ਪਾਣੀ 'ਚ ਇਸ ਤਰ੍ਹਾਂ ਪਾ ਲੈਣੇ ਆਪਾਂ ਨੇ,
ਠੀਕ ਹੈ,
ਇਸ ਤਰ੍ਹਾਂ ਪਾ ਲਏ।
ਠੀਕ ਹੈ,
ਉਸ ਤੋਂ ਬਾਅਦ ਆਪਾਂ ਨੇ ਫਿਰ ਇਹਨੂੰ ਪੂਰੀ ਤਰ੍ਹਾਂ ਘੋਲ ਲੈਣਾ ਵਿੱਚ ਇਹਦੇ।
ਇਹ ਤਾਂ ਨਾਲ ਦੀ ਨਾਲ ਹੀ ਘੁਲ ਗਿਆ ਜੀ।
ਬਸ ਤੇ ਖਾਰ ਨੇ ਇਹ ਨਾਲ ਦੀਆਂ ਘੁਲ ਜਾਣਗੇ ਜੀ। ਇੱਕ ਦਿਨ ਕਰਨ ਦੇ ਨਾਲ ਹੀ ਤੁਹਾਨੂੰ ਇਹ ਅਹਿਸਾਸ ਹੋਣ ਲੱਗ ਜੂ ਵੀ ਯਾਰ ਮੈਨੂੰ ਨੀਂਦ ਵਧੀਆ ਆ ਗਈ ਰਾਤ ਨੂੰ, ਪਹਿਲੀ ਰਾਤ।
ਪਹਿਲੀ ਰਾਤ ਹੀ। ਕਿੰਨੀਆਂ ਖਾਰਾਂ ਨੇ ਜੀ ਜਿਹੜੀ ਤੁਸੀਂ ਬਣਾਈਆਂ ਨੇ?
ਇਹ 5 ਖਾਰਾਂ ਨੇ ਜੀ।
ਕੀ ਕਰਨਗੀਆਂ ਪੰਜ ਖਾਰਾਂ?
5 ਖਾਰਾਂ ਜੀ ਤੁਹਾਡੀ ਪੂਰੀ ਬਾਡੀ ਨੂੰ ਰਿਕਵਰ ਕਰਨਗੀਆਂ
ਮਤਲਬ ਚਾਹੇ ਤੁਹਾਨੂੰ ਜਿਹੜੀ ਪ੍ਰੋਬਲਮ ਆਂਤੜੀਆਂ ਦੀ ਹੋਵੇ, ਪ੍ਰੋਬਲਮ ਤੁਹਾਨੂੰ ਲੀਵਰ ਦੀ ਹੋਵੇ, ਪ੍ਰੋਬਲਮ ਤੁਹਾਨੂੰ ਕਿਡਨੀ ਦੀ ਹੋਵੇ, ਪ੍ਰੋਬਲਮ ਤੁਹਾਨੂੰ ਪਿਸ਼ਾਬ ਵਾਲੇ ਰਾਹ ਦੀ ਹੋਵੇ, ਪ੍ਰੋਬਲਮ ਤੁਹਾਨੂੰ ਅੱਖਾਂ ਦੀ ਹੋਵੇ, ਪ੍ਰੋਬਲਮ ਤੁਹਾਨੂੰ ਕਿਸੇ ਵੀ ਚੀਜ਼ ਦੀ ਹੋਵੇ, ਜਲਨ ਦੀ ਹੋਵੇ, ਇਹ ਸਾਰੀਆਂ ਖਾਰਾਂ ਮਤਲਬ ਖਾਰ ਦੇਣਗੀਆਂ ਹਰੇਕ ਬਿਮਾਰੀ ਨੂੰ।
ਸਾਰੀਆਂ। ਪੈਰਾਂ ਦੇ ਵਿੱਚੋਂ ਉਹ ਪੁਆਇੰਟਾਂ ਦੇ ਜਿਹੜੇ ਵੀ ਮਲ ਜੰਮਿਆ ਹੋਇਆ ਉਹਨੂੰ ਖਾਰ ਦੇਣਗੀਆਂ। ਖਾਰ ਨਾਲ ਕੀ ਊਰਜਾ ਨਾਲ ਦੀ ਨਾਲ ਤੁਹਾਨੂੰ ਮਿਲਣੀ ਸ਼ੁਰੂ ਹੋ ਜੂ। ਪੌਦੇ ਦੇ ਵਿੱਚ ਰੇਹ ਪਾਉਣੇ ਆ ਨਾ, ਥੋੜ੍ਹੇ ਦਿਨਾਂ ਬਾਅਦ ਰੇਹ ਦਾ ਅਸਰ ਹੋਣਾ ਸ਼ੁਰੂ ਹੋ ਜਾਂਦਾ। ਉਹ ਉਸ ਤਰ੍ਹਾਂ ਹੀ ਰੇਹ ਇੱਕ ਤਰ੍ਹਾਂ ਦਾ ਬਾਡੀ 'ਚ ਰੇਹ ਖਾਦ ਆ, ਪੈਰਾਂ ਤੋਂ ਚੱਲਣੀ ਆ, ਕਿਉਂਕਿ ਬੂਟਾ ਵੀ ਜੜ੍ਹ ਤੋਂ ਚੱਲਣਾ ਆ, ਬੰਦਾ ਵੀ ਪੈਰਾਂ ਤੋਂ ਚੱਲਣਾ।
ਬਾਡੀ ਦੀ ਖਾਦ ਹੈ ਇਹ। ਕੀ ਬਾਤ ਹੈ,
ਪੈਰਾਂ 'ਚ ਖਾਦ ਲੱਗ ਗਈ, ਸਿਰ ਤੱਕ ਅਸਰ ਜਾਣਾ ਹੀ ਜਾਣਾ। ਜਿਹੜਾ ਬੇਈਮਾਨੀ ਨਾਲ ਚੱਲੇ ਉਹ ਧੰਦਾ ਕਾਹਦਾ, ਜਿਹੜਾ ਆਪਦੇ ਮਤਲਬ ਲਈ ਪੇਸ਼ੈਂਟਾਂ ਨੂੰ ਵਰਤੇ ਉਹ ਬੰਦਾ ਕਾਹਦਾ। ਤੁਹਾਡੇ ਵਾਸਤੇ ਨਵੀਂ ਚੀਜ਼ ਜਿਹੜੀ ਪਹਿਲਾਂ YouTube, Google ਜਾਂ ਕਿਸੇ vaid ਨੇ ਨਾ ਦੱਸੀ ਹੋਵੇ, ਉਹ ਪੇਸ਼ ਨਾ ਕਰੇ ਤਾਂ vaid ਗੁਰਜੀਤ ਕਾਹਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਇਸ ਵੇਲੇ ਸ਼ਹਿਰ ਲੁਧਿਆਣੇ ਵਾਸਤੇ ਬੜਾ ਹੀ ਵਡਭਾਗਾ ਦਿਨ ਹੈਗਾ, ਕਿਉਂਕਿ ਅੱਜ ਨਾਭੇ ਵਾਲੇ vaid ਗੁਰਜੀਤ ਜੀ ਹੋਰਾਂ ਨੇ ਆਪਣੀ ਕਲੀਨਿਕ ਦਾ, ਲੁਧਿਆਣਾ ਕਲੀਨਿਕ ਦਾ ਜਿਹੜਾ ਉਦਘਾਟਨ ਹੈਗਾ ਉਹ ਹਲਕਾ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ ਦੇ ਕਰਕਮਲਾਂ ਦੇ ਨਾਲ ਕਰਵਾ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਇਸ ਵੇਲੇ ਲੁਧਿਆਣਾ ਦੇ ਜਿਹੜਾ ਅਰੋੜਾ ਪੈਲੇਸ ਚੌਂਕ ਦੀਆਂ ਨੇ, ਜਿੱਥੇ ਆਪਣਾ ਦੂਸਰਾ ਕਲੀਨਿਕ ਹੈਗਾ ਜਿਹੜਾ ਉਹ vaid ਗੁਰਜੀਤ ਜੀ ਉਹਨਾਂ ਨੇ ਸ਼ੁਰੂ ਕੀਤਾ ਹੈ। ਸਵਾਗਤ ਹੈਗਾ ਬੜੇ ਸੋਹਣੇ ਅੰਦਾਜ਼ ਦੇ ਵਿੱਚ ਐਮਐਲਏ ਸਾਹਿਬ ਦਾ ਜਿਹੜਾ ਕੀਤਾ ਗਿਆ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਇਸ ਵੇਲੇ Haqeeqat TV Punjabi ਦੇ ਉੱਤੇ। ਸੋ ਬੜੇ ਹੀ ਖੁਸ਼ਨੁਮਾ ਮਾਹੌਲ ਦੇ ਵਿੱਚ ਉਦਘਾਟਨ ਹੈਗਾ ਜਿਹੜਾ ਕੀਤਾ। ਖਾਸ ਕਰਕੇ ਇਸ ਮੌਕੇ ਦੇ ਉੱਤੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਹਲਕਾ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ ਇਸ ਥਾਂ ਦੇ ਉੱਤੇ ਪਹੁੰਚੇ ਨੇ। ਸੋ ਸਾਡੇ ਨਾਲ ਹਲਕੇ ਦੇ ਐਮਐਲਏ ਵੀ ਨੇ ਸਿੱਧੂ ਸਾਹਿਬ, ਖਾਸ ਕਰਕੇ ਅੱਜ ਇੱਥੇ ਪਹੁੰਚੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ Haqeeqat TV Punjabi ਦੇ ਇੱਕ ਵਾਰ ਫੇਰ ਸਿੱਧੂ ਸਾਹਿਬ।
ਤੁਹਾਡਾ ਹਲਕਾ ਆਤਮਨਗਰ ਤੇ ਆਇਆ ਨਾ ਜੀ ਹਾਂ।
ਜੀ
ਤੇ ਅੱਜ ਮੇਰੇ ਛੋਟੇ ਵੀਰ vaid ਗੁਰਜੀਤ ਸਿੰਘ ਜੀ ਨਾਭੇ ਤੋਂ, ਇਹਨਾਂ ਨੇ ਅੱਜ ਇੱਥੇ ਇੱਕ ਕਲੀਨਿਕ ਤੇ ਆਪਣਾ ਆਊਟਲੈਟ ਖੋਲ੍ਹਿਆ।
ਜੀ,
ਬਾਬਾ ਦੀਪ ਸਿੰਘ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਦੀ ਜਿਹੜੀ ਮਿਹਨਤ ਹੈ ਉਹਨੂੰ ਬੂਰ ਪਾਵੇ ਪਰਮਾਤਮਾ, ਜਿਹੜਾ ਵੀ ਇੱਥੇ ਮਰੀਜ਼ ਆਵੇ ਰਾਜੀ ਹੋ ਕੇ ਜਾਵੇ ਤੇ ਇਹਨਾਂ ਦੀ ਸੰਸਾਰ ਦੇ ਵਿੱਚ ਲੁਧਿਆਣੇ ਸ਼ਹਿਰ 'ਚ, punjab 'ਚ ਪੂਰੀ ਮਹਿਮਾ ਹੋਵੇ ਤੇ ਪਰਮਾਤਮਾ ਇਹਨਾਂ ਦੇ ਹੱਥਾਂ ਤੋਂ, ਇਹਨਾਂ ਦੀਆਂ ਨਜ਼ਰਾਂ ਤੋਂ, ਇਹਨਾਂ ਦੀ ਜ਼ੁਬਾਨ ਤੋਂ ਭਲਾ ਕਰਾਵੇ।
ਕੀ ਬਾਤ, ਕੀ ਬਾਤ ਹੈ। ਜੀ ਜੀ। ਅੱਛਾ, ਤੁਹਾਨੂੰ ਇੱਕ ਮਜ਼ੂਨ ਖਿਲਾਇਆ, ਕਹਿੰਦੇ ਜੀ ਬੜਾ ਕਰੰਟ ਵਾਲਾ ਮਜ਼ੂਨ ਆ, ਤੁਸੀਂ ਕਹਿ ਰਹੇ।
ਇਹ ਜਦੋਂ ਮੈਂ ਇਹਨਾਂ ਨੇ ਨਬਜ਼ ਦੇਖੀ, ਕਹਿੰਦੇ ਵੀ ਸਰੀਰ ਬਹੁਤ ਥੱਕਿਆ, ਕਿਉਂਕਿ ਮੈਂ ਪਿਛਲੀ ਤਰਨਤਾਰਨ
ਤਰਨ ਤਾਰਨ ਤੋਂ ਕਾਫੀ ਮਿਹਨਤ ਕੀਤੀ ਹੈ।
ਚੋਣਾਂ ਤੋਂ ਬਾਅਦ ਫਿਰ ਅੱਜ ਵਿਧਾਨ ਸਭਾ ਕਮੇਟੀ ਦੀ ਜਿਹੜੀ ਕਿ ਮੈਂ ਅਧੀਨ ਸੇਵਾ ਕਮੇਟੀ ਦਾ ਚੇਅਰਮੈਨ ਆ, ਉਹਦੀ ਮੀਟਿੰਗ ਲੈਣ ਤੋਂ ਬਾਅਦ ਡਾਇਰੈਕਟ ਮੈਂ ਸਿੱਧਾ ਜੇ ਘਰ ਨਹੀਂ ਗਿਆ, ਇਹਨਾਂ ਦੀ ਸ਼ੌਪ 'ਤੇ ਆਇਆ, ਕਿਉਂਕਿ ਇਹ ਉਦਘਾਟਨ ਸੀ ਇਹਨਾਂ ਦਾ, ਇਹਨਾਂ ਨਾਲ ਕੌਲ ਕਰਾਰ ਸੀ, ਜ਼ੁਬਾਨ ਸੀ, ਉਹਨੂੰ ਪੂਰਾ ਕਰਨ ਲਈ ਇੱਥੇ ਪਹੁੰਚੇ ਹਾਂ।
ਕੀ ਬਾਤ, ਕੀ ਬਾਤ। ਠੀਕ ਹੈ।
ਤੇ ਜਦੋਂ ਡਾਕਟਰ ਸਾਹਿਬ ਨੇ ਨਬਜ਼ ਦੇਖੀ, ਕਿਹਾ ਵੀ ਸਿੱਧੂ ਸਾਹਿਬ ਬਹੁਤ ਥੱਕੇ ਹੋ ਤੇ ਆਹ ਤੁਸੀਂ ਇੱਕ ਸਾਡਾ ਜਿਹੜਾ ਨਹੀਂ ਉਹਨੂੰ ਕੀ ਕਹਿੰਦੇ ਨੇ ਚਵਨਪ੍ਰਾਸ਼, ਇਹ ਸਾਡਾ ਚਵਨਪ੍ਰਾਸ਼ ਖਾਓ ਤਾਂ ਤੁਹਾਨੂੰ ਹੁਣੇ ਹੀ ਪਤਾ ਲੱਗੂ।
ਮਜ਼ੂਨ। ਅੱਛਾ ਜੀ,
ਵਾਕਈ ਉਹਦਾ ਇੱਕ ਤਾਂ ਉਹਦੇ ਨਾਲ ਮੂੰਹ ਦਾ ਟੇਸਟ ਬੜਾ ਵਧੀਆ ਬਣ ਗਿਆ ਤੇ ਸਰੀਰ ਦੇ ਵਿੱਚ ਨਵੀਂ ਜਾਨ ਜਿਹੜੀ ਉਹ ਮੈਂ ਮਹਿਸੂਸ ਕਰੀ ਹੈ।
ਅੱਛਾ ਜੀ, ਮਤਲਬ ਥਕਾਵਟ ਘਟਣ ਲੱਗ ਗਈ।
ਹਾਂ, ਥਕਾਵਟ ਘੱਟ ਗਈ, ਵਧੀਆ ਹੋ ਗਿਆ। ਮੈਂ ਸਮਝਦਾ ਵੀ ਇਹਨਾਂ ਦਾ ਜਿਹੜਾ ਵੀ ਦਵਾਈ ਬਣਾਉਂਦੇ ਨੇ ਵਧੀਆ ਦਵਾਈ ਹੈ।
ਜੀ ਜੀ ਜੀ। ਕੀ ਕਹੋਗੇ ਅੱਜ ਖਾਸ ਕਰਕੇ ਐਮਐਲਏ ਸਾਹਿਬ ਆਏ ਨੇ?
ਅਸੀਂ ਐਮਐਲਏ ਸਾਹਿਬ ਦਾ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ ਜੀ, ਅਤੇ ਬਹੁਤ ਹੀ ਸੇਵਾਦਾਰ ਨੇ ਜੀ, ਅਤੇ ਬਹੁਤ ਹੀ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ। ਇਹਨਾਂ ਦੇ ਇਲਾਕੇ 'ਚ ਆਏ ਹਾਂ ਜੀ, ਅਤੇ ਜਿੰਨੀ ਵੀ ਵੱਧ ਤੋਂ ਵੱਧ ਸੇਵਾ ਹੋਊਗੀ ਜੀ ਇਸ ਏਰੀਏ ਦੀ ਅਸੀਂ ਕਰਾਂਗੇ ਜੀ।
ਜੀ ਚਲੋ, ਬਹੁਤ ਬਹੁਤ ਧੰਨਵਾਦ ਜੀ ਐਮਐਲਏ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਤਸਵੀਰਾਂ ਹੈਗੀਆਂ ਨੇ, ਸਨਮਾਨ ਚਿੰਨ੍ਹ ਅਸੀਂ ਕਹਿ ਲਈਏ ਕਿ ਯਾਦਗਾਰੀ ਚਿੰਨ੍ਹ ਹੈਗਾ ਜਿਹੜਾ ਐਮਐਲਏ ਕੁਲਵੰਤ ਸਿੰਘ ਸਿੱਧੂ ਹੋਰਾਂ ਨੂੰ ਜਿਹੜਾ ਉਹ vaid ਗੁਰਜੀਤ ਸਿੰਘ ਹੋਰਾਂ ਵੱਲੋਂ ਭੇਂਟ ਕੀਤਾ ਜਾ ਰਿਹਾ, ਖਾਸ ਕਰਕੇ ਉਹਨਾਂ ਦੇ ਜਿਹੜਾ ਜੈ ਧਨਵੰਤਰੀ ਆਯੁਰਵੈਦਿਕ ਸੈਂਟਰ ਵੱਲੋਂ ਇੱਕ ਯਾਦਗਾਰੀ ਵਿਸ਼ੇਸ਼ ਸਨਮਾਨ ਦੇ ਤੌਰ ਦੇ ਉੱਤੇ ਯਾਦਗਾਰੀ ਚਿੰਨ੍ਹ ਹੈਗਾ, ਵਿਸ਼ੇਸ਼ ਸਨਮਾਨ ਹੈਗਾ ਜਿਹੜਾ ਇਹ ਕੁਲਵੰਤ ਸਿੰਘ ਸਿੱਧੂ ਹੋਰਾਂ ਦਾ ਕੀਤਾ ਜਾ ਰਿਹਾ। ਸੋ ਫਿਲਹਾਲ ਤਸਵੀਰਾਂ ਨੇ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਇੱਕ ਵਾਰ ਮੁੜ ਤੋਂ Haqeeqat TV Punjabi ਦੇ ਉੱਤੇ। ਸੋ ਉਦਘਾਟਨ ਮੌਕੇ ਤੇ ਖਾਸ ਕਰਕੇ ਹਲਕਾ ਦੇ ਜਿਹੜੇ ਐਮਐਲਏ ਹੈਗੇ ਨੇ, ਹਲਕੇ ਦੇ ਐਮਐਲਏ ਹੈਗੇ ਨੇ ਕੁਲਵੰਤ ਸਿੰਘ ਸਿੱਧੂ ਹੋਰਾਂ ਨੇ ਖਾਸ ਤੌਰ ਤੇ ਸ਼ਿਰਕਤ ਕੀਤੀ ਹੈ। ਅੱਛਾ vaid ਜੀ, ਕਿਹੜੀ ਚੀਜ਼ ਖਵਾਈ ਸੀ, ਬੜੀਆਂ ਤਾਰੀਫਾਂ ਕਰ ਰਹੇ ਨੇ ਐਮਐਲਏ ਸਾਹਿਬ?
ਸਤਿ ਸ਼੍ਰੀ ਅਕਾਲ ਜੀ। ਆਪਣਾ ਨਾ ਜੀ ਮਹਾਰਾਜਾ ਮੋਦਕ ਬਣਦਾ ਆ।
ਜੀ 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 ਜੀ।
ਅਤੇ ਉਹ ਜਿਹੜੀਆਂ ਭਸਮਾਂ ਆਪਾਂ ਪਾ ਕੇ ਸ਼ਾਮ ਨੂੰ ਆਪਾਂ ਕਹਿੰਦੇ ਵੀ ਪਾਊਡਰ 'ਚ ਸੁੱਕੇ 'ਚ ਪਾ ਕੇ ਆਪਾਂ ਖਵਾਈ ਜਾਂਦੇ ਹਾਂ, ਉਹ ਡਾਈਜੈਸਟ ਤਾਂ ਹੁੰਦੀਆਂ ਨਹੀਂ ਗੀਆਂ।
ਹੂੰ ਹੂੰ ਹੂੰ
ਸ਼ਾਮ ਨੂੰ ਖਾਂਦੇ ਹਾਂ, ਸੁਬਾਹ ਉਹ ਆਪਣਾ ਉਹ ਅਸਰ ਕਰੇ ਬਿਨਾਂ ਹੀ ਬਾਹਰ ਨਿਕਲਣ, ਉਲਟਾ ਉਹ ਗੈਸ ਤੇਜ਼ਾਬ ਵਗੈਰਾ ਪੇਟ ਦਾ ਭਾਰੀਪਣ ਲਿਆ ਦਿੰਦੀਆਂ ਨੇ।
ਠੀਕ ਹੈ,
ਇਹਨਾਂ ਦੇ ਵਿੱਚ ਜਿੰਨੀਆਂ ਵੀ ਭਸਮਾਂ ਆਪਾਂ ਪਾਉਂਦੇ ਹਾਂ, ਉਹਨੂੰ 1 ਸਾਲ ਤੱਕ ਛੋਟੀ ਮੱਖੀ ਦੇ ਸ਼ਹਿਦ ਦੇ ਵਿੱਚ ਭਿਉਂ ਕੇ ਰੱਖਦੇ ਹਾਂ, ਜਿਹੜਾ ਆਪਣਾ ਚਮਨਪ੍ਰਾਸ ਹੈ ਇਹ।
ਠੀਕ ਹੈ। ਅੱਛਾ,
ਅਤੇ ਇਹਨੂੰ ਫਿਰ ਆਪਾਂ ਭਿਉਂ ਕੇ ਰੱਖਦੇ ਹਾਂ, ਉਹ ਫਿਰ ਆਪਣੇ ਮਸ਼ੀਨ ਲੱਗੀ ਹੋਈ ਅੰਦਰ, ਉਹ ਫਿਰ ਗੁੰਨਦੀ ਆ ਚੰਗੀ ਤਰ੍ਹਾਂ ਉਹਨਾਂ ਨੂੰ, ਪਲਟੇ ਦਿੰਦੀ ਆ।
ਪਲਟੇ ਦਿੰਦੇ।
ਮਹੀਨੇ 'ਚ 4-5 ਵਾਰ ਮਸ਼ੀਨ ਚਲਾ ਕੇ ਪਲਟੇ ਦਵਾ ਦਿੰਦੇ ਹਾਂ ਅਤੇ ਉਹ ਪੂਰੀ ਤਰ੍ਹਾਂ ਜਿੰਨਾ ਵੀ ਭਸਮਾਂ ਦਾ ਅਸਰ ਆ ਉਹ ਸ਼ਹਿਦ ਦੇ ਵਿੱਚ ਚਲਾ ਜਾਂਦਾ।
ਠੀਕ ਹੈ।
ਔਰ ਜਦੋਂ ਆਪਾਂ ਖਾਂਦੇ ਹਾਂ, ਉਹ ਖਾਂਦੇ ਸਾਰੇ ਅਸਰ ਦਿਖਾਉਂਦੀ ਆ ਫਿਰ ਉਹ।
ਇਹ ਵੀ ਕਹਿੰਦੇ ਖਾਂਦੇ ਸਾਰ ਹੀ ਅਸਰ ਦਿਖਾਤਾ।
ਉਹ ਕਹਿੰਦੇ ਵੀ ਉਹ ਤਾਂ ਕਹਿੰਦੇ ਵੀ ਬੜੀ ਵਧੀਆ ਚੀਜ਼ ਹੈ।
ਹਾਂਜੀ।
ਅਤੇ ਬਾਕੀ ਉਹਨਾਂ ਨੂੰ ਆਪਾਂ ਨੇ ਖਾਰਾਂ ਦਿੱਤੀਆਂ ਨੇ, ਜਿਵੇਂ ਹੁਣ ਮੰਨ ਲਓ ਕਹਿੰਦੇ ਵੀ ਬਈ ਹਾਂ ਸੱਜੀ ਖਾ, ਪੰਜ ਕਰਮ ਸੁਣਿਆ ਤੁਹਾਨੇ?
ਖਾਰਾਂ? ਹਾਂਜੀ, ਪੰਜ ਕਰਮਾਂ ਸੁਣ।
ਪੰਜ ਕਰਮ ਕਰਨੇ ਕਿੰਨੇ ਔਖੇ ਲੱਗਦੇ ਨੇ, ਪੈਸਾ ਵੀ ਚਾਹੀਦਾ ਆ।
ਹਾਂਜੀ ਹਾਂਜੀ।
ਅਤੇ ਇੱਕ ਸ਼ੇਰ ਯਾਦ ਆ ਗਿਆ, ਕਹਿੰਦੇ ਵੀ ਬੇਈਮਾਨੀ ਨਾਲ ਚੱਲੇ ਉਹ ਧੰਦਾ ਕਾਹਦਾ, ਜਿਹੜਾ ਬੇਈਮਾਨੀ ਨਾਲ ਚੱਲੇ ਉਹ ਧੰਦਾ ਕਾਹਦਾ, ਜਿਹੜਾ ਆਪਦੇ ਮਤਲਬ ਲਈ ਪੇਸ਼ੈਂਟਾਂ ਨੂੰ ਵਰਤੇ ਉਹ ਬੰਦਾ ਕਾਹਦਾ। ਤੁਹਾਡੇ ਵਾਸਤੇ ਨਵੀਂ ਚੀਜ਼ ਜਿਹੜੀ ਪਹਿਲਾਂ YouTube, Google ਜਾਂ ਕਿਸੇ vaid ਨੇ ਨਾ ਦੱਸੀ ਹੋਵੇ, ਉਹ ਪੇਸ਼ ਨਾ ਕਰੇ ਤਾਂ vaid ਗੁਰਜੀਤ ਕਾਹਦਾ।
ਕਿਆ ਬਾਤ ਹੈ, ਕਿਆ ਬਾਤ।
ਇੱਕ ਨਵੀਂ ਆਈਟਮ ਜਮੇ ਕਹਿੰਦੇ ਨੇ ਵੀ ਲੱਖਾਂ ਦਾ ਖਰਚਾ ਕੱਖਾਂ 'ਚ ਕਰਤਾ ਆਪਾਂ ਨੇ।
ਲੱਖਾਂ ਰੁਪਈਆ ਬਚ ਸਕਦਾ
ਬਿਲਕੁਲ ਜੀ, ਲੱਖਾਂ ਦਾ ਖਰਚਾ ਕੱਖਾਂ 'ਚ ਕਰਤਾ।
ਕੱਖਾਂ 'ਚ। ਕਿਆ ਬਾਤ ਹੈ।
ਤੁਹਾਨੂੰ ਮੈਂ ਦੱਸਦਾ ਉਹ ਕਿਵੇਂ ਜੀ,
ਮਤਲਬ ਲੁਧਿਆਣੇ ਵਾਲਿਆਂ ਨੂੰ ਜਿਹੜੇ ਲੱਖਾਂ ਰੁਪਈਆ ਲੁਧਿਆਣੇ ਆ ਕੇ ਲੋਕ ਲਾਉਂਦੇ ਸੀ, ਉਹ ਕੱਖਾਂ ਵਾਂਗੂ ਹੀ ਰਹਿ ਜਾਣਗੇ।
ਕੱਖਾਂ ਵਾਂਗੂ ਹੀ ਰਹਿ ਜਾਣਗੇ।
ਅੱਛਾ, ਉਹ ਕਿਵੇਂ ਜੀ?
ਉਹ ਤੁਹਾਨੂੰ ਮੈਂ ਦੱਸਦਾ ਜੀ,
ਨਹੀਂ, ਉਹਨਾਂ ਨੂੰ ਕੁਲਵੰਤ ਜੀ ਨੂੰ ਤੁਸੀਂ ਉਹ ਵੀ ਦਿੱਤੀ ਹੈ, ਖਾਰ ਵੀ ਦਿੱਤੀ ਹੈ, ਉਹ ਕਿਹੜੀ ਖਾਰ ਹੈ?
ਖਾਰਾਂ ਬਾਰੇ ਦੱਸਦਾ ਜੀ।
ਅੱਛਾ
ਜਿਹੜਾ ਲੱਖਾਂ ਦਾ ਖਰਚਾ ਕੱਖਾਂ 'ਚ ਆਪਾਂ ਨੇ, ਉਹ ਖਾਰਾਂ ਹੀ ਕਰਦੀਆਂ ਨੇ।
ਅੱਛਾ,
ਹੁਣ ਆਪਾਂ ਦੇਖੋ ਜੀ, ਬਾਹਲਾ ਲੰਬੀ ਵੀਡੀਓ ਬਣਾਉਣ ਦਾ ਫਾਇਦਾ ਨਹੀਂ ਆਪਾਂ ਨੂੰ। ਆਹ ਦੇਖੋ, ਇਹ ਸਾਰਾ ਚਾਰਟ ਆ ਜੀ, ਬਾਡੀ ਚਾਰਟ।
ਇਹ ਕੀ ਨੇ? ਅੱਛਾ,
ਇਹਦੇ ਵਿੱਚ ਸੋਡਿਆਂ, ਪੈਨਕ੍ਰੀਆਸ, ਲੀਵਰ, ਕਿਡਨੀ, ਛੋਟੀ ਆਂਤ, ਵੱਡੀ ਆਂਤ, ਰੀੜ੍ਹ ਦੀ ਹੱਡੀ, ਪਲੀਹਾ, ਕੰਨ, ਨੱਕ, ਅੱਖ, ਜੀਭ, ਅੱਡੀਆਂ, ਉਂਗਲਾਂ, ਸਾਰਾ ਕੁਛ ਆ ਜਾਂਦਾ ਜੀ ਇਹਦੇ 'ਚ।
ਹੂੰ ਹੂੰ ਠੀਕ ਹੈ,
ਠੀਕ ਹੈ ਜੀ। ਹੁਣ ਜੇ ਆਪਾਂ ਪੰਜ ਕਰਮ ਕਰਨ ਲੱਗੇ ਹਾਂ, ਹੁਣ ਇਕੱਲਾ ਉਲਟੀਆਂ ਲਾ ਕੇ ਜਾਂ ਲੈਟਰੀਆਂ ਲਾ ਕੇ ਤਾਂ ਨਹੀਂ ਗੱਲ ਬਣਦੀ।
ਠੀਕ ਹੈ,
ਜੇ ਆਪਾਂ ਨੂੰ ਉਹ ਮੈਪ ਕੁਦਰਤੀ ਤੌਰ 'ਤੇ ਆਪਾਂ ਨੂੰ ਦਿੱਤਾ ਹੋਇਆ ਵੀ ਆਪਣਾ ਇੱਥੋਂ ਸਟਾਰਟ ਹੈ ਜੀ, ਮੰਨ ਲਓ ਆਪਣੇ ਬੰਗਲਾ ਬਣਾ ਲਿਆ, ਕਰੋੜਾਂ ਰੁਪਈਆ ਲਾਤਾ, ਪਰ ਜੋ ਉਹਦੀ ਜਿਹੜੀ ਮੇਨ ਸੁੱਚ ਹੈ ਆਪਾਂ ਉਹੀ ਨਾ ਲਾਈਟ ਵਾਲੀ ਔਨ ਕਰੀਏ, ਉਹ ਤਾਂ ਫਿਰ ਹਨੇਰਾ ਹੀ ਪੈ ਗਿਆ ਨਾ।
ਠੀਕ ਹੈ। ਹਨੇਰਾ ਪੈ
ਜੇ ਆਪਾਂ ਸੁੱਚ ਔਨ ਕਰਤੀ ਮੇਨ, ਤਾਂ ਸਾਰੇ ਬੰਗਲੇ ਦੇ ਇਕੱਲੇ ਇਕੱਲੇ ਜਗ੍ਹਾ 'ਤੇ ਚਾਨਣਾ ਹੋ ਜਾਣਾ ਜੀ।
ਠੀਕ ਹੈ,
ਐਂ ਪਤਾ ਲੱਗਣ ਲੱਗ ਜੂ ਵੀ ਹਾਂ ਯਾਰ ਵੀ ਕੋਈ ਚੀਜ਼ ਹੈਗੀ ਆ।
ਠੀਕ ਹੈ।
ਇਸੇ ਤਰ੍ਹਾਂ ਇਹ ਚਾਨਣਾ ਕਰਦੀਆਂ ਨੇ ਬਾਡੀ ਨੂੰ।
ਅੱਛਾ, ਇਹ ਪੈਰਾਂ ਦੇ ਉੱਤੇ ਕਿਉਂ ਲਾਇਆ ਗਿਆ ਜੀ?
ਇਹਦੇ ਵਿੱਚ ਸਾਰਾ ਕੁਝ ਆ ਗਿਆ।
ਇਹ ਸਾਰੇ ਚੀਜ਼ਾਂ ਇਹ ਪੈਰਾਂ ਤੇ ਕਿਉਂ ਦਿਖਾਈਆਂ ਗਈਆਂ ਨੇ? ਇਹ ਪੈਰਾਂ ਤੇ ਕਿਡਨੀ ਪਈ ਹੈ, ਪੈਰਾਂ ਤੇ ਲੀਵਰ ਪਿਆ ਹੈ, ਪੈਰਾਂ ਤੇ ਅੱਖਾਂ ਪਈਆਂ ਨੇ, ਇਹ ਪੈਰਾਂ ਤੇ ਹੱਥਾਂ ਪੈਰਾਂ ਤੇ ਕਿਉਂ ਲਾਈਆਂ ਹੋਈਆਂ ਨੇ ਜੀ?
ਇਹ ਜੀ ਇੱਕ ਤਾਂ ਤਾੜੀਆਂ ਮਾਰਨੀਆਂ, ਜਿਵੇਂ ਆਪਾਂ ਐਂ ਤਾੜੀ ਮਾਰਦੇ ਹਾਂ, ਐਂ ਤਾੜੀ ਮਾਰਦੇ ਹਾਂ।
ਜੀ
ਇੱਕ ਆਪਾਂ ਨੇ ਪੈਰ ਦੀ ਐ ਢੋਲਕੀ ਕੁੱਟਣੀ ਹੋਵੇ, ਐਂ ਇੱਕ ਇੱਧਰ ਪੈਰ ਲਾ ਕੇ ਐਂ ਢੋਲਕੀ ਕੁੱਟਦੇ, ਜਵਾਕ ਕੁੱਟਦੇ, ਐਂ ਮਾਰੋ,
ਜੀ ਜੀ ਜੀ। ਅੱਛਾ
ਠੀਕ ਹੈ ਜੀ। ਉਹ ਪੈਰਾਂ ਨੂੰ ਐਕਟੀਵੇਟ ਕਰਦੀਆਂ ਨੇ। ਤੁਹਾਨੂੰ ਮੈਂ ਦੱਸਦਾ ਇਸ ਤਰ੍ਹਾਂ ਐਂ ਬਣਾ ਕੇ ਨਾ ਤੂੰ ਐਂ ਹਾਂ ਬਸ ਐਂ ਘਰੇ ਬਹਿ ਕੇ ਐਂ ਨੱਚਣ ਆਈ ਆ, ਨਾਲੇ ਯੋਗਾ ਕਰੋ, ਐਂ ਮਾਰੋ।
ਅੱਛਾ, ਕੀ ਬਾਤ ਹੈ, ਤੁਸੀਂ ਤਾਂ ਹਮੇਸ਼ਾ ਹੀ ਨਵੀਂ ਕੋਈ ਨਾ ਕੋਈ ਚੀਜ਼।
ਇਹ ਪੈਰਾਂ ਦਾ ਹੱਥ ਦਾ ਪੈਰ ਦੇ ਨਾਲ ਕਨੈਕਸ਼ਨ ਜੁੜਿਆ ਹੋਇਆ।
ਅੱਛਾ
ਜਦੋਂ ਆਪਸ ਵਿੱਚ ਵੱਜਣਗੇ ਇਹ, ਉਦੋਂ ਇਹਨਾਂ ਨੇ ਐਕਟੀਵੇਟ ਹੋ ਜਾਣਾ, ਫਿਰ ਸਾਰੀ ਰੋਸ਼ਨੀ ਆਉਣੀ ਸ਼ੁਰੂ ਹੋ ਜਾਣੀ ਬਾਡੀ 'ਚ, ਜਿਵੇਂ ਬੰਗਲੇ 'ਚ ਰੋਸ਼ਨੀ ਆਉਂਦੀ ਹੈ।
ਅੱਛਾ, ਮਤਲਬ ਇਹ ਚਾਰਜਰ ਨੇ।
ਹਾਂਜੀ। ਦੂਜੀ ਚੀਜ਼, ਹੁਣ ਅੱਜ ਦਾ ਹਰੇਕ ਡਾਕਟਰ vaid ਆਪਾਂ ਕਹਿੰਦੇ ਹਾਂ ਵੀ ਆਹ ਚੱਕੋ ਜੀ, ਤੁਹਾਡੀ ਆਹ ਬਿਮਾਰੀ 'ਤੇ ਇਲਾਜ ਕਰਦੇ ਹਾਂ, ਆਹ ਬਿਮਾਰੀ 'ਤੇ ਇਲਾਜ ਕਰਦੇ ਹਾਂ। ਬਿਮਾਰੀ ਮਤਲਬ ਡਿਗਰੀ। ਹੁਣ ਬੰਦੇ ਨੇ ਪਹਿਲੀਆਂ 10 ਕਲਾਸਾਂ ਤਾਂ ਕਰੀਆਂ ਨਹੀਂ ਹੈਗੀਆਂ, ਪਹਿਲੀ ਦੂਜੀ ਤੀਜੀ, ਸਿੱਧੀ ਤੁਸੀਂ ਕਹੋ ਵੀ ਇਹਨੂੰ ਡਿਪਲੋਮਾ ਕਰਾ ਦਿਓ ਜੀ।
ਹੂੰ ਹੂੰ।
ਬੰਦੇ ਨੂੰ ਡਿਪਲੋਮਾ ਸਿੱਧਾ ਤਾਂ ਨਹੀਂ ਹੁੰਦਾ। ਜੇ ਆਪਾਂ ਪਹਿਲਾਂ ਪਹਿਲੀ ਦੂਜੀ ਤੀਜੀ ਕਲਾਸ ਪੜ੍ਹਾਂਗੇ, ਪਹਿਲੀ ਦੂਜੀ ਦਾ ਮਤਲਬ ਮੇਰਾ ਕਹਿਣ ਦਾ ਵੀ ਪਹਿਲਾਂ ਤੁਹਾਨੇ ਆਹ ਚੀਜ਼ਾਂ ਕਲੀਅਰ ਕਰਨੀਆਂ ਨੇ, ਸੁੱਚਾਂ ਚਾਲੂ ਕਰਨੀਆਂ ਨੇ।
ਠੀਕ ਹੈ, ਠੀਕ ਹੈ, ਓਕੇ,
ਜੇ ਤੁਹਾਡੇ ਹੱਥਾਂ ਪੈਰਾਂ ਦੀਆਂ ਸੁੱਚਾਂ ਨੋਰਮਲ ਚੀਜ਼ਾਂ ਨਹੀਂ ਤੁਹਾਡੇ ਕੋਲ ਚਾਲੂ ਹੋ ਰਹੀਆਂ, ਤੁਹਾਡੇ ਹੱਥਾਂ ਦੀਆਂ ਤਲੀਆਂ ਨਹੀਂ ਨਰਮ ਹੈਗੀਆਂ, ਤੁਹਾਡੇ ਪੈਰਾਂ ਦੇ ਤਲੀਆਂ ਨਹੀਂ ਨਰਮ ਕਰ ਸਕਦੇ, ਤੁਸੀਂ ਇਲਾਜ ਹੀ ਨਹੀਂ ਕਰਾ ਸਕਦੇ।
ਠੀਕ ਹੈ,
ਪੁਆਇੰਟ ਤੁਹਾਡਾ ਇੱਥੋਂ ਖੜਾ ਹੋਵੇ, ਤੁਹਾਡੀ ਦਵਾਈ ਕੀ ਕੰਮ ਕਰੂ ਤੁਹਾਨੂੰ? ਕਰਦੀ ਨਹੀਂ ਦਵਾਈ ਕੰਮ।
ਠੀਕ ਹੈ,
ਇਹਨਾਂ ਵਾਸਤੇ ਅਸੀਂ ਸੌਖਾ ਤਰੀਕਾ, ਸਭ ਤੋਂ ਜ਼ਿਆਦਾ ਸੌਖਾ, ਜਿਹੜਾ ਹਰ ਇੱਕ ਬੰਦਾ ਆਪਦੇ ਘਰ 'ਚ ਕਰ ਸਕਦਾ ਬਿਨਾਂ ਕਿਸੇ ਸਾਈਡ ਇਫੈਕਟ ਦੇ, ਬਿਨਾਂ ਕੁਛ ਖਾਧੇ ਪੀਤੇ,
ਠੀਕ ਹੈ, ਠੀਕ ਹੈ। ਉਹ ਕਿਵੇਂ ਜੀ?
ਉਹ ਆਪਣੇ ਕੋਲੇ ਖਾਰਾਂ ਨੇ।
ਮਤਲਬ ਜਿਹੜਾ ਕੰਮ ਅਸੀਂ ਢੋਲਕੀ ਤੋਂ ਲੈਣਾ ਹੈ ਉਹ ਖਾਰਾਂ ਕਰਨਗੀਆਂ?
ਖਾਰਾਂ ਕਰਨਗੀਆਂ ਜੀ।
ਕਿਵੇਂ ਕਰਨਗੀਆਂ ਜੀ? ਕੀ ਖਾਣਾ ਕਿਵੇਂ ਹੈ ਜੀ?
ਖਾਣਾ ਕੁਛ ਨਹੀਂ, ਨਾ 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 ਨਾ, 15 ਤੋਂ 20 ਮਿੰਟ ਕੱਢਣਾ ਟਾਈਮ ਬਸ, ਜ਼ਿਆਦਾ ਟਾਈਮ ਨਹੀਂ, 24 ਘੰਟਿਆਂ 'ਚ।
ਹਾਂਜੀ, 24 ਘੰਟੇ ਚੋਂ ਕੀ ਕਰਨਾ ਕੀ ਹੈ ਜੀ?
ਇਹ ਆਪਾਂ ਨੇ ਨੰਬਰ 1 ਖਾਰ। ਖਾਰ ਦਾ ਮਤਲਬ ਹੁੰਦਾ ਕਿਸੇ ਚੀਜ਼ ਨੂੰ ਖਾਰ ਦੇਣਾ।
ਠੀਕ ਹੈ,
ਆਪਣੇ ਪੈਰਾਂ ਦੀਆਂ ਤਲੀਆਂ ਨੂੰ ਕਦੇ ਆਪਾਂ ਨੇ ਨਰਮ ਕੀਤਾ ਨਹੀਂ, ਨਾ ਕਦੇ ਦੇਸੀ ਘੀ, ਨਾ ਕਦੇ ਜੈਤੂਨ ਦਾ ਤੇਲ, ਨਾ ਕਦੇ ਨਾਰੀਅਲ ਦਾ ਤੇਲ ਆਪਾਂ ਮਾਲਿਸ਼ ਨਹੀਂ ਕੀਤੀ, ਨਾ ਕਦੇ ਸੇਕਾ ਕੀਤਾ ਉਹਨਾਂ ਦਾ।
ਨਹੀਂ ਕੀਤਾ।
ਕਹਿੰਦਾ ਪੈਰ ਗਰਮ, ਪੇਟ ਨਰਮ, ਸਿਰ ਠੰਡਾ, ਆਵੇ vaid ਮਾਰੋ ਡੰਡਾ।
ਅੱਛਾ,
ਹੁਣ ਕਈਆਂ ਦੇ ਤਾਂ ਪੈਰ ਸੁੰਨੇ ਰਹਿੰਦੇ ਨੇ, ਉਹ ਜੇ ਆਹ ਚੀਜ਼ ਨੂੰ ਵਰਤਣਗੇ 110% ਰਿਜ਼ਲਟ ਮਿਲਦਾ ਆ।
ਹੂੰ, ਓਕੇ
ਉਹ ਪੈਰ ਜਦੋਂ ਪੈਰਾਂ ਦੇ ਪੁਆਇੰਟ ਚੱਲ ਪਏ, ਇਹਨਾਂ ਨੇ ਐਕਟੀਵੇਟ ਹੋ ਜਾਣਾ ਆ।
ਓਕੇ,
ਪੈਰਾਂ ਨੰਗੇ ਪੈਰ ਤੁਰੋ ਤੁਸੀਂ, ਦਿਨ ਦੇ ਵਿੱਚ ਇੱਕ ਵਾਰੀ ਤੁਸੀਂ ਭੁੰਜੇ ਤੁਰੋ, ਕਿਉਂਕਿ ਜਿੰਨੀ ਵੀ ਜਿਹੜੀਆਂ ਆਪਾਂ ਕਹਿੰਦੇ ਮੋਬਾਇਲ ਆ, ਇੰਟਰਨੈਟ ਆ ਗਿਆ ਵੀ ਇਕੱਲਾ ਬਾਡੀ 'ਚ ਮੋਬਾਇਲਾਂ 'ਚ ਆ, ਤੁਹਾਡੀ ਬਾਡੀ 'ਚ ਵੀ ਆ ਉਹ।
ਹੂੰ ਹੂੰ ਹੂੰ,
ਜਦੋਂ ਆਪਾਂ ਅਰਥ ਕਰਦੇ ਹਾਂ ਨਾਲ ਦੀ ਨਾਲ ਉਹ ਅਸਰ ਘਟਦਾ ਆ।
ਠੀਕ ਹੈ,
ਠੀਕ ਹੈ ਜੀ। ਕਿਉਂਕਿ ਆਪਣੇ ਜਿਹੜਾ ਬ੍ਰੇਨ ਇਹਦੀ ਬ੍ਰੇਕ ਹੀ ਨਹੀਂ ਲੱਗਦੇ।
ਬੰਦੇ ਨੂੰ ਹਰੇਕ ਨੂੰ ਪੁੱਛ ਕੇ ਦੇਖ ਲਿਓ, ਸਮਾਂ ਇਹ ਲੰਘਦਾ ਜਿਵੇਂ ਅੱਜ ਚੜ੍ਹਿਆ ਵੀ ਬਈ ਖਤਮ ਵੀ ਹੋ ਗਿਆ ਸਮਾਂ, ਕਿਉਂਕਿ ਲੋੜ ਇੰਨਾ ਠਹਿਰਾਓ ਤਾਂ ਹੈ ਨਹੀਂ।
ਹੂੰ ਹੂੰ ਠੀਕ ਹੈ,
ਉਹਦੇ ਵਾਸਤੇ ਆਪਾਂ ਵੀ ਜ਼ਿਆਦਾ ਆਪਾਂ ਨੂੰ ਖਰਚਾ ਵੀ ਨਾ ਕਰਨਾ ਪਵੇ, ਕਿਉਂਕਿ ਹਰੇਕ ਬੰਦੇ ਦੀ ਜਿਹੜੇ ਪੋਕਟ ਆਪਾਂ ਦੇਖਣੀ ਹੈ ਮਹਿੰਗਾਈ ਦੇ ਹਿਸਾਬ ਨਾਲ, ਉਹਨੂੰ ਮਹਿੰਗਾ ਵੀ ਨਾ ਪਵੇ ਅਤੇ ਕੰਮ ਵੀ ਸਾਰੇ ਹੋ ਜਾਣ, ਇੱਕ ਚੀਜ਼ ਨਾਲ ਸਾਰੇ ਨਿਸ਼ਾਨੇ ਲੱਗ ਜਾਣ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਉਹਦੇ ਵਾਸਤੇ ਪਹਿਲੀ ਖਾਰ ਆਪਣੀ ਇਹ ਹੈ ਜੀ।
ਠੀਕ ਹੈ,
ਇਹ ਆਪਾਂ ਨੇ ਕੀ ਕਰਨਾ, 3 ਲੀਟਰ ਪਾਣੀ ਲੈ ਲੈਣਾ, ਜਿਵੇਂ ਆਪਾਂ ਡੱਬਾ ਲੈ ਲਿਆ, ਇਹ 'ਚ ਆਪਾਂ ਨੇ 3 ਚਮਚੇ ਪਾ ਲੈਣੇ ਨੇ ਗਰਮ ਪਾਣੀ ਦੇ ਵਿੱਚ, ਠੀਕ ਹੈ ਜੀ।
ਠੀਕ ਹੈ। ਜੀ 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 ਜੀ। ਮਤਲਬ ਇਹ ਗਰਮ ਪਾਣੀ ਅਸੀਂ ਕੀਤਾ ਹੋਇਆ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਇਹਦੇ 'ਚ ਕਿੰਨੇ ਚਮਚੇ ਪਾਉਣੇ ਨੇ ਜੀ?
3 ਚਮਚੇ ਜੀ, ਇਹ ਘੱਟੋ ਘੱਟ ਜੀ 3 ਲੀਟਰ ਹੋਣਾ ਚਾਹੀਦਾ ਪਾਣੀ।
ਠੀਕ ਹੈ, ਅਸੀਂ ਘੱਟ ਲਿਆ, ਤੁਹਾਨੂੰ ਦੱਸ ਦਈਏ ਕਿ 3 ਲੀਟਰ ਪਾਣੀ ਲੈਣਾ ਤੇ ਡੈਮੋ ਵਾਸਤੇ ਤੁਹਾਨੂੰ ਸਮਝਾ ਰਹੇ ਹਾਂ ਕਿਵੇਂ ਕਰਨਾ।
ਇਹ ਆਪਾਂ ਨੇ ਸਿਰਫ 3 ਚਮਚੇ 3 ਲੀਟਰ ਪਾਣੀ 'ਚ ਇਸ ਤਰ੍ਹਾਂ ਪਾ ਲੈਣੇ ਨੇ ਆਪਾਂ ਨੇ,
ਠੀਕ ਹੈ,
ਇਸ ਤਰ੍ਹਾਂ ਪਾ ਲਏ।
ਠੀਕ ਹੈ।
ਉਸ ਤੋਂ ਬਾਅਦ ਆਪਾਂ ਨੇ ਇਹਨੂੰ ਬੰਦ ਕਰ ਦੇਣਾ। ਫਿਰ ਆਪਾਂ ਨੇ ਇਹਨੂੰ ਪੂਰੀ ਤਰ੍ਹਾਂ ਘੋਲ ਲੈਣਾ ਵਿੱਚ ਇਹਦੇ,
ਇਹ ਤਾਂ ਨਾਲ ਦੀ ਨਾਲ ਹੀ ਘੁਲ ਗਿਆ ਜੀ।
ਬਸ ਤੇ ਖਾਰ ਨੇ ਇਹ ਨਾਲ ਦੀਆਂ ਘੁਲ ਜਾਣਗੇ ਜੀ।
ਠੀਕ ਹੈ।
ਘੁਲ ਗਿਆ ਜੀ। ਇਸ ਤੋਂ ਬਾਅਦ ਇਹਦੇ 'ਚ ਆਪਾਂ ਨੇ ਹੱਥ ਪਾ ਲੈਣੇ ਨੇ, ਹੱਥ ਪਾ ਲਏ, ਹੱਥਾਂ ਨੂੰ ਸੇਕਾ ਦੇਣਾ, ਨਾਲ ਦੀ ਨਾਲ ਆਪਾਂ ਨੇ ਪੈਰਾਂ ਦਾ ਸੇਕਾ ਵੀ ਇਹਦੇ 'ਚ ਦੇਣਾ ਆ।
ਜੀ ਜੀ। ਠੀਕ ਹੈ, ਠੀਕ ਹੈ,
ਪੈਰਾਂ ਨੂੰ ਵੀ ਇਹ 'ਚ ਸੇਕਣਾ, ਹੱਥਾਂ ਨੂੰ ਵੀ, ਪੈਰਾਂ ਨੂੰ ਵੀ। ਤੁਸੀਂ ਗਰਮ ਪਾਣੀ ਲੈ ਲਓ ਜਿੰਨਾ ਕੁ ਸਹਿ ਸਕਦੇ ਹੋ, ਓਨੇ ਕੁ ਨਾਲ ਲੈ ਕੇ ਜਦੋਂ ਉਹ ਪਾਣੀ ਠੰਡਾ ਹੋ ਜਾਵੇ ਉਹਦੇ ਤੱਕ ਉਹਦੇ ਡਿੱਪ ਕਰਦੇ ਰਹੋ ਤੁਸੀਂ।
ਠੀਕ ਹੈ।
ਉਸ ਤੋਂ ਬਾਅਦ ਤੁਸੀਂ ਆਪਣਾ ਦੇਸੀ ਘੀ ਦੀ ਹੱਥ ਤਲੀਆਂ 'ਤੇ ਯਾਰ ਪੈਰਾਂ ਤਲੀਆਂ 'ਤੇ ਮਾਲਿਸ਼ ਕਰ ਲਓ। ਇੱਕ ਦਿਨ ਕਰਨ ਦੇ ਨਾਲ ਹੀ ਤੁਹਾਨੂੰ ਇਹ ਅਹਿਸਾਸ ਹੋਣ ਲੱਗ ਜੂ ਵੀ ਯਾਰ ਮੈਨੂੰ ਨੀਂਦ ਵਧੀਆ ਆ ਗਈ ਰਾਤ ਨੂੰ, ਪਹਿਲੀ ਰਾਤ।
ਪਹਿਲੀ ਰਾਤ ਹੀ
ਕਿਉਂਕਿ ਆਪਾਂ ਜਿਹੜੀ ਸੁੱਤੇ ਹੁੰਦੇ ਹਾਂ, ਮਾੜੀ ਜਿਹੀ ਅੱਖ ਖੁੱਲ੍ਹੀ ਪਾਸਾ ਲੱਤਾ, ਮਾੜੀ ਜਿਹੀ ਅੱਖ ਖੁੱਲ੍ਹੀ ਪਾਸਾ ਲੱਤਾ, ਆਪਣੀ ਨੀਂਦ ਤਾਂ ਪੂਰੀ ਹੁੰਦੀ ਨਹੀਂ।
ਨਹੀਂ ਹੁੰਦੀ।
ਜਦੋਂ ਤੁਸੀਂ ਇੱਕ ਵਾਰੀ ਨੀਂਦ ਨੂੰ ਸੌਂਗੇ ਨਾ, ਉਸ ਤੋਂ ਜਿਹੜੇ ਤੁਸੀਂ ਪੂਰੀ ਨੀਂਦ ਲੈ ਕੇ ਉੱਠੇਂਗੇ ਹੋ, ਆਪਣੇ ਆਪ ਨੂੰ ਤੁਸੀਂ ਐਂ ਕਹੋਗੇ ਵੀ ਉੱਠ ਕੇ ਕੰਮ ਕਰੀਏ।
ਹੂੰ ਜੀ ਜੀ। ਇਹ ਕਿੰਨੀਆਂ ਖਾਰਾਂ ਨੇ ਜੀ ਜਿਹੜੀ ਤੁਸੀਂ ਬਣਾਈਆਂ ਨੇ?
ਇਹ 5 ਖਾਰਾਂ ਨੇ ਜੀ, 5 ਖਾਰਾਂ ਜੀ ਤੁਹਾਡੀ ਪੂਰੀ ਬਾਡੀ ਨੂੰ ਰਿਕਵਰ ਕਰਨਗੀਆਂ।
ਕੀ ਕਰਨਗੀਆਂ ਪੰਜ ਖਾਰਾਂ? ਅੱਛਾ, ਠੀਕ ਹੈ।
ਜੋ ਵੀ ਤੁਹਾਨੂੰ ਮੈਪ ਦਿਖਾਇਆ ਆਹ, ਇਹਦੇ ਰਿਕਾਰਡਿੰਗ ਤੁਹਾਨੂੰ ਸਾਰੀਆਂ
ਮਤਲਬ ਚਾਹੇ ਤੁਹਾਨੂੰ ਜਿਹੜੀ ਪ੍ਰੋਬਲਮ ਆਂਤੜੀਆਂ ਦੀ ਹੋਵੇ, ਪ੍ਰੋਬਲਮ ਤੁਹਾਨੂੰ ਲੀਵਰ ਦੀ ਹੋਵੇ, ਪ੍ਰੋਬਲਮ ਤੁਹਾਨੂੰ ਕਿਡਨੀ ਦੀ ਹੋਵੇ, ਪ੍ਰੋਬਲਮ ਤੁਹਾਨੂੰ ਪਿਸ਼ਾਬ ਵਾਲੇ ਰਾਹ ਦੀ ਹੋਵੇ, ਪ੍ਰੋਬਲਮ ਤੁਹਾਨੂੰ ਅੱਖਾਂ ਦੀ ਹੋਵੇ, ਪ੍ਰੋਬਲਮ ਤੁਹਾਨੂੰ ਕਿਸੇ ਵੀ ਚੀਜ਼ ਦੀ ਹੋਵੇ, ਜਲਨ ਦੀ ਹੋਵੇ, ਇਹ ਸਾਰੀਆਂ ਖਾਰਾਂ ਮਤਲਬ ਖਾਰ ਦੇਣਗੀਆਂ ਹਰੇਕ ਬਿਮਾਰੀ ਨੂੰ।
ਪੈਰਾਂ ਦੇ ਵਿੱਚੋਂ ਉਹ ਪੁਆਇੰਟਾਂ ਦੇ ਜਿਹੜੇ ਵੀ ਮਲ ਜੰਮਿਆ ਹੋਇਆ ਉਹਨੂੰ ਖਾਰ ਦੇਣਗੀਆਂ। ਖਾਰ ਨਾਲ ਕੀ ਊਰਜਾ ਨਾਲ ਦੀ ਨਾਲ ਤੁਹਾਨੂੰ ਮਿਲਣੀ ਸ਼ੁਰੂ ਹੋ ਜੂ। ਜਿਵੇਂ ਆਪਾਂ ਕਹਿੰਦੇ ਹਾਂ ਕਿ ਪੌਦੇ ਦੇ ਵਿੱਚ ਰੇਹ ਪਾਉਣੇ ਆ ਨਾ, ਪੌਦੇ ਇੱਕ ਰੇਹ ਪਾਤਾ, ਉਹ ਥੋੜ੍ਹੇ ਦਿਨਾਂ ਬਾਅਦ ਰੇਹ ਦਾ ਅਸਰ ਹੋਣਾ ਸ਼ੁਰੂ ਹੋ ਜਾਂਦਾ।
ਜੀ
ਉਹ ਉਸ ਤਰ੍ਹਾਂ ਹੀ ਰੇਹ ਇੱਕ ਤਰ੍ਹਾਂ ਦਾ ਸਮਝ ਲਓ ਬਾਡੀ 'ਚ ਰੇਹ ਖਾਦ ਆ, ਪੈਰਾਂ ਤੋਂ ਚੱਲਣੀ ਆ, ਕਿਉਂਕਿ ਬੂਟਾ ਵੀ ਜੜ੍ਹ ਤੋਂ ਚੱਲਣਾ ਆ, ਬੰਦਾ ਵੀ ਪੈਰਾਂ ਤੋਂ ਚੱਲਣਾ।
ਹਾਂਜੀ। ਅੱਛਾ, ਬਾਡੀ ਦੀ ਖਾਦ ਹੈ ਇਹ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ। ਠੀਕ ਹੈ ਜੀ ਜੀ,
ਪੈਰਾਂ 'ਚ ਖਾਦ ਲੱਗ ਗਈ, ਸਿਰ ਤੱਕ ਅਸਰ ਜਾਣਾ ਹੀ ਜਾਣਾ।
ਕੀ ਬਾਤ ਹੈ ਜੀ।
ਪਹਿਲੇ ਦਿਨ ਤੁਸੀਂ ਇਹ ਕਰਨੀ ਹੈ ਜੀ, ਅਤੇ ਦੂਜੇ ਦਿਨ ਤੁਸੀਂ ਨੇ ਆਹ ਕਰਨੀ ਹੈ ਜੀ।
ਠੀਕ ਹੈ, ਠੀਕ ਹੈ।
ਠੀਕ ਹੈ ਜੀ। ਤੀਜੇ ਦਿਨ ਤੁਹਾਡਾ ਆਹ ਚੱਲੇਗਾ ਜੀ।
ਠੀਕ ਹੈ।
ਚੌਥੇ ਦਿਨ ਤੁਹਾਡਾ ਆਹ ਚੱਲੇਗਾ ਜੀ। ਤਿੰਨ ਤਿੰਨ ਸੇਕੇ ਆਣਗੇ ਜੀ ਇੱਕ ਕਿੱਟ ਦੇ ਵਿੱਚ।
ਠੀਕ ਹੈ।
ਹਾਂਜੀ, ਤੇ ਇਹਦਾ ਰਿਜ਼ਲਟ ਤੁਸੀਂ ਪਹਿਲੇ ਦਿਨ ਤੋਂ ਲੈ ਸਕਦੇ ਹੋ।
ਕੀ ਬਾਤ ਹੈ।
ਇੰਨਾ ਕੁਛ ਕਰਦੇ ਆ ਮਹਾਰਾਜ, ਕਿਤੇ ਹੁਣ ਇੰਨਾ ਮਹਿੰਗਾ ਵੀ ਨਹੀਂ ਹੈਗਾ ਇਹ।
ਠੀਕ ਹੈ।
ਇਹ ਕਿੱਟ ਜ਼ਿਆਦਾ ਮਹਿੰਗੀ ਨਹੀਂ ਹੈ।
ਠੀਕ ਹੈ। ਅੱਛਾ, ਜੇਕਰ ਵੈਜ ਤੁਹਾਨੂੰ ਮਿਲਣਾ ਹੋਵੇ, ਹੁਣ ਲੁਧਿਆਣੇ 'ਤੇ ਤੁਸੀਂ ਆਪਣਾ ਨਵਾਂ ਕਲੀਨਿਕ ਦੀ ਬ੍ਰਾਂਚ ਖੋਲ੍ਹੀ ਹੈ, ਕੀ ਪ੍ਰੋਗਰੈਸ ਰਹੇਗਾ, ਕਿਵੇਂ ਤੁਹਾਨੂੰ ਲੁਧਿਆਣੇ ਦੇ ਵਿੱਚ ਰਾਬਤਾ ਕਰ ਸਕਦੇ ਨੇ ਲੋਕ, ਜਾਂ ਜਿਹੜਾ ਤੁਸੀਂ ਕੁਲਵੰਤ ਜੀ ਸਿੱਧੂ ਹੋਰਾਂ ਨੂੰ ਖਿਲਾਇਆ ਸੀ, ਮਾਜ਼ੂਨ ਖਿਲਾਇਆ, ਚਮਨਪ੍ਰਾਸ਼ ਖਿਲਾਇਆ, ਉਹ ਕਿਵੇਂ ਮਿਲ ਸਕਦਾ?
ਉਹ ਤਾਂ ਆਰਡਰ 'ਤੇ ਮਿਲੇਗਾ ਜੀ, ਕਿਉਂਕਿ ਉਹ ਅਸੀਂ ਪਰਸਨਲ ਤੌਰ 'ਤੇ ਤਿਆਰ ਹੁੰਦਾ, ਉਹਨੂੰ ਮਿਹਨਤ ਬਹੁਤ ਆ ਉਹਤੇ।
ਠੀਕ ਹੈ। ਠੀਕ ਹੈ।
ਉਹ ਆਪਣਾ ਆਰਡਰ ਲਿਖਾਵੇ ਕੋਈ, ਆਪਾਂ ਉਹਨੂੰ ਤਿਆਰ ਦੇ ਦਾਂਗੇ ਜੀ।
ਠੀਕ ਹੈ।
ਅਤੇ ਆਪਣਾ ਅਰੋੜਾ ਪੈਲੇਸ ਚੌਂਕ ਹੈ ਜੀ ਉਰੇ ਲੁਧਿਆਣੇ ਦੇ ਵਿੱਚ।
ਠੀਕ ਹੈ। ਠੀਕ ਹੈ।
ਜਦ ਆਪਾਂ ਮਲੇਰਕੋਟਲੇ ਕਿੰਨੇ ਆਉਣੇ ਆ, ਗਿੱਲ ਨਹਿਰ ਟੱਪਦੇ ਸਾਰ ਪਹਿਲੇ ਹੀ ਬੱਤੀਆਂ ਵਾਲਾ ਚੌਂਕ ਆਉਂਦਾ, ਇੰਡੀਅਨ ਪੈਟਰੋਲ ਪੰਪਾਂ ਕੋਲੇ ਮੰਦਰ ਹੈ, ਬਿਲਕੁਲ ਉਹਦੇ ਓਪੋਜਿਟ ਹੈ।
ਠੀਕ ਹੈ। ਠੀਕ ਹੈ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਇਹ ਸਿਰਫ ਮਹਿਜ਼ ਖਾਰਾਂ ਦੇ ਜ਼ਰੀਏ ਹੀ ਜਿਹੜਾ ਰੋਗ ਨੂੰ ਖੋਰਨ ਦੀ ਜਿਹੜੀ ਅਸੀਂ ਕਹਿ ਲਈਏ ਕਿ ਕਾਬਲੀਅਤ ਹੈਗੀ ਹੈ ਵੈਦ ਜੀ ਦੇ ਇਸ ਨੁਸਖੇ ਦੇ ਵਿੱਚ, ਕਹਿੰਦੇ ਨੇ ਵੀ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਇੱਕ ਵਾਰ ਬਾਹਰ ਦੇ ਵੀ ਤਸਵੀਰਾਂ ਦਿਖਾ ਦਿੰਦੇ ਹਾਂ ਕਿੱਥੇ ਇਹ ਜਿਹੜਾ ਕਲੀਨਿਕ ਹੈਗਾ, ਇਹਦੀ ਅੱਜ ਓਪਨਿੰਗ ਹੈਗੀ ਹੈ ਜਿਹੜੀ ਹੋਈ ਹੈ। ਸੋ ਤੁਹਾਨੂੰ ਇਹ ਤਸਵੀਰਾਂ ਦਿਖਾ ਦਿੰਦੇ ਆ। ਇਹ ਹੈਗਾ ਜਿਹੜਾ ਦੇਖੋ, ਇਹ ਅਰੋੜਾ ਪੈਲੇਸ ਚੌਂਕ ਹੈਗਾ ਬੱਤੀਆਂ ਵਾਲਾ, ਸਾਹਮਣੇ ਅਰੋੜਾ ਪੈਲੇਸ ਹੈਗਾ, ਇੰਡੀਅਨ ਆਇਲ ਦਾ ਪੈਟਰੋਲ ਪੰਪ ਆ, ਉਹਦੇ ਬਿਲਕੁਲ ਸਾਹਮਣੇ ਹੈ ਜਿਹੜਾ vaid ਗੁਰਜੀਤ ਸਿੰਘ ਵਜੀਦਪੁਰ ਵਾਲੇ, ਜੀਵਨ ਕਾਇਆ ਪਲਟ ayurveda. ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਕਦੇ ਵੀ ਤੁਸੀਂ ਇੱਥੇ ਆਉਣਾ ਹੈ, vaid ਜੀ ਨੂੰ ਮਿਲਣਾ, ਹੋਰ ਵੀ ਬਹੁਤ ਸਾਰੇ vaid ਜੀ ਦੇ ਨੁਸਖੇ ਫਾਰਮੂਲੇ ਹੈਗੇ ਨੇ ਜਿਨ੍ਹਾਂ ਦੇ ਨਾਲ ਉਹ ਲੋਕਾਂ ਦਾ ਸਫਲਤਾਪੂਰਵਕ ਇਲਾਜ, ਟਰੀਟਮੈਂਟ ਹੈਗਾ ਜਿਹੜਾ ਉਹ ਕਰ ਰਹੇ ਨੇ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।